ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਮੌਸਮ ਬਹੁਤ ਸੋਹਣਾ ਹੋਇਆ ਪਿਆ ਜੀ, ਮੀਂਹ ਪੈ ਰਿਹਾ ਰਾਤ ਦਾ, ਤਿੰਨ ਚਾਰ ਦਿਨ ਹੋ ਗਏ ਰੋਜ਼ ਹੀ ਪੈ ਜਾਂਦਾ। ਤੇ ਹੁਣ ਆਪਾਂ ਤੋੜਦੇ ਹਾਂ ਜੀ ਸਬਜ਼ੀਆਂ। ਇਹ ਤੋੜ ਕੇ ਲੈ ਕੇ ਆਏ ਕੱਦੂ, ਬਾਹਰੋਂ ਤੋੜ ਕੇ ਲਿਆਏ ਜੀ, ਬੇਲ ਬਾਹਰੇ ਲੱਗੀ ਹੋਈ ਆ। ਤੇ ਇੱਕ ਅਮਰੂਦ, ਅਮਰੂਦ ਤੋਤੇ ਨਹੀਂ ਸੜਦੇ ਜੀ, ਤੋਤੇ ਖਰਾਬ ਕਰ ਦਿੰਦੇ ਨੇ। ਇਹ ਤੋਰੀਆਂ ਤੋੜ ਲੈਂਦੇ ਆਪਾਂ। ਇੱਕ ਹੱਥ ਨਾਲ ਨਹੀਂ ਟੁੱਟਦੀਆਂ ਜੀ, ਫੋਨ ਧਰਨਾ ਪਊ। ਲਓ ਜੀ, ਤੋੜ ਲਈਆਂ ਆਪਾਂ ਤੋਰੀਆਂ। ਇੱਕ ਵਾਰੀ ਮੌਸਮ ਆਪਾਂ ਫੇਰ ਦਿਖਾ ਦਿੰਦੇ ਆ ਤੁਹਾਨੂੰ, ਬਹੁਤ ਹੀ ਜ਼ਿਆਦਾ ਵਧੀਆ ਮੌਸਮ ਅੱਜ। ਤੇ ਇੱਧਰ ਬੇਟਾ ਧੋ ਰਿਹਾ ਜੀ ਗੱਡੀ। ਲਓ ਜੀ, ਇਹ ਤੋੜ ਲਏ, ਇਹ ਤੋੜ ਲਈਆਂ ਜੀ ਸਬਜ਼ੀਆਂ ਆਪਾਂ, ਕੱਦੂ ਤੋਰੀਆਂ। ਜਿਹਨੇ ਲੈਣੇ ਨੇ ਆ ਜਾਓ, ਘਰ ਦੀਆਂ ਤਾਜ਼ੀਆਂ ਸਬਜ਼ੀਆਂ। ਤੇ ਇੱਧਰ ਤੋੜੀਆਂ ਨੇ ਮਿਰਚਾਂ। ਅੱਜ ਠੰਡਾ ਮੌਸਮ ਸੀਗਾ ਜੀ ਬਾਹਰੇ, ਤਾਂ ਕਰਕੇ ਤੋੜ ਲਏ। ਇਹ ਆਪਾਂ ਚੱਕ ਲਏ ਜੀ ਮਿਰਚਾਂ। ਤਾਂਸਲਾ ਭਰ ਗਿਆ ਜੀ ਸਬਜ਼ੀ ਦਾ। ਆਂਡੀਆਂ ਗਵਾਂਡੀਆਂ ਨੂੰ ਦੇ ਦਾਂਗੇ ਆਪਾਂ, ਭੈਣ ਭਾਈਆਂ ਨੂੰ। ਤੇ ਅਮਰੂਦ ਚੀਰ ਕੇ ਦੇਖਦੇ ਆ ਜੀ ਵਧੀਆ ਕਿਵੇਂ ਆ। ਤੋਤੇ ਬਿਲਕੁਲ ਹੀ ਨਹੀਂ ਸੜਦੇ ਜੀ ਅਮਰੂਦ, ਬਹੁਤ ਟੁੱਕ ਕੇ ਸਿੱਟੇ ਪਏ ਨੇ, ਪਰ ਅੱਜ ਪਹਿਲਾ ਅਮਰੂਦ ਤੋੜਿਆ। ਦੋ ਤੋੜੇ ਸੀ, ਇੱਕ ਬੇਟੇ ਨੇ ਲੈ ਲਿਆ। ਹੁਣ ਲਾਉਂਦੇ ਆ ਜੀ ਆਪਾਂ ਕੱਪੜਿਆਂ ਦੀ ਤੈਅ, ਜਿਹੜੇ ਕੱਲ੍ਹ ਹੱਥ ਨੇ ਧੋਤੇ ਸੀ। ਆ ਦੂਜੇ ਕਮਰੇ ਵਾਲੇ ਵੀ ਚੱਕ ਲਿਆਂਦੇ ਆਪਾਂ, ਇਕੱਠੇ ਕਰ ਲੈਂਦੇ ਇਹਨਾਂ ਨੂੰ ਸਾਰਿਆਂ ਨੂੰ। ਅੱਜ ਮੀਂਹ ਪੈਂਦਾ ਜੀ, ਕਿਣ ਮਿਣ ਜੀ ਹੋਈ ਜਾਂਦੀ ਹੈ, ਅੱਜ ਨਹੀਂ ਧੋਤੇ ਜਾਂਦੇ। ਆਪਾਂ ਇਹਨਾਂ ਨੂੰ ਸਾਂਭ ਲੈਂਦੇ ਅੱਜ। ਕਿੱਡਾ ਢੇਰ ਲੱਗ ਗਿਆ ਜੀ। ਹੁਣ ਆਪਾਂ ਇਹਨਾਂ ਦੀਆਂ ਤਹਿਾਂ ਲਾ ਲਈਏ ਪਹਿਲਾਂ, ਟਾਈਮ ਬਹੁਤ ਲੱਗ ਜੂਗਾ ਜੀ, ਵੀਡੀਓ ਲੰਬੀ ਹੋ ਜੂ। ਫੇਰ ਮਿਲਦੇ ਹਾਂ ਆਪਾਂ। ਮੀਂਹ ਫੇਰ ਜ਼ੋਰ ਦਾ ਆ ਗਿਆ ਜੀ। ਅੱਜ ਤਾਂ ਸਾਰਾ ਦਿਨ ਮੀਂਹ 'ਚ ਲੰਘੂਗਾ।
ਮੌਸਮ ਬਹੁਤ ਵਧੀਆ ਜੀ, ਠੰਡਾ ਅੱਜ। ਇਹ ਆਪਾਂ ਲਗਾ ਲਈ ਜੀ ਤੈਅ ਸਾਰੇ ਕੱਪੜਿਆਂ ਦੀ। ਹੁਣ ਇਹਨਾਂ ਨੂੰ ਸੈੱਟ ਕਰਕੇ ਆਪਣੀ ਆਪਣੀ ਜਗ੍ਹਾ ਤੇ ਰੱਖ ਦਾਂਗੇ। ਕੱਦੂ ਆਪਾਂ ਕੱਟ ਲਏ ਨੇ ਜੀ, ਬਿਲਕੁਲ ਕੱਚਾ ਕੱਦੂ ਆ। ਘਰ ਦਾ ਕੱਦੂ ਬਹੁਤ ਸਵਾਦ ਬਣਦਾ, ਘੁਲ ਵੀ ਛੇਤੀ ਜਾਂਦਾ ਜੀ। ਹੁਣ ਆਪਾਂ ਪਿਆਜ਼ ਕੱਟ ਕੇ ਤੜਕਾ ਲਾ ਦਾਂਗੇ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਵੱਧ ਤੋਂ ਵੱਧ ਸਪੋਰਟ ਕਰਿਓ। ਵੀਡੀਓ ਤੇ ਆਉਣ ਲਈ ਸਾਰਿਆਂ ਦਾ ਧੰਨਵਾਦ ਜੀ। ਅੱਜ ਦੀ ਵੀਡੀਓ ਇੰਨੀ ਹੈ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ।